ਵੇ ਮੁੰਡਿਆ, ਵਰਦੀ ਕਿਉਂ ਨਹੀਂ ਲਾਉਂਦਾ?
ਰੋਜ਼ ਮੈਂ ਦੋ ਮਿੰਟ ਹੁਣੇ ਲਿਆਇਆ ਸਕੂਲੋਂ, ਬਾਅਦ ਚ ਲਾ ਲੈਂਦਾ।
ਪੁੱਤ ਲਾ ਵਰਦੀ, ਮੈਂ ਵੀ ਕੁਛ ਰਿੰਨਣਾ ਪਕਾਉਣਾ ਵਾ। ਚੱਲ ਉੱਠ, ਨਾਲੇ ਤੁਹਾਡੀਆਂ ਵਰਦੀਆਂ ਧੋਣੀਆਂ ਵਾ।
ਕੋਈ ਨੀ, ਕੱਲ ਛੁੱਟੀ ਆ।
ਕਾਹਦੀ ਛੁੱਟੀ ਪੁੱਤ ਗੁਰਲੀਨ?
ਨਹੀਂ ਮੰਮਾ, ਕੋਈ ਛੁੱਟੀ ਨਹੀਂ, ਐਵੇਂ ਝੂਠ ਬੋਲਦਾ ਜੇ।
ਉਹ ਮੈਂ ਤੇ ਕਿਹਾ ਮੰਮੀ ਦੋ ਮਿੰਟ ਚੁੱਪ ਕਰ ਜਾਣਗੇ।
ਪੁੱਤ, ਜਿੰਨਾ ਘਰਾਂ ਵਿੱਚ ਮਾਵਾਂ ਚੁੱਪ ਹੋ ਜਾਂਦੀਆਂ ਨੇ ਨਾ, ਉਹਨਾਂ ਨੂੰ ਚੁੰਮ ਕੇ ਉਠਾਉਣ ਵਾਲਾ ਕੋਈ ਨਹੀਂ ਹੁੰਦਾ ਵੀ।
ਕੋਈ ਨਹੀਂ ਮੰਮਾ, ਤੁਸੀਂ ਨਾ ਸਾਡੀਆਂ ਵਰਦੀਆਂ ਧੋ ਲਿਓ ਤੇ ਮੈਂ ਰੋਟੀ ਪਾਣੀ ਬਣਾ ਲੂੰਗੀ।
ਪੁੱਤ, ਇਸੇ ਕਰਕੇ ਕਹਿੰਦੇ ਨਾ ਘਰ 'ਚ ਧੀ ਹੋਣੀ ਜ਼ਰੂਰੀ ਆ।
ਕਿਉਂ, ਧੀ ਹੋਣੀ ਕਿਉਂ ਜ਼ਰੂਰੀ ਆ?
ਪੁੱਤ, ਧੀਆਂ ਨਾਲ ਤੇ ਮਾਂ ਪਿਓ ਦੀ ਸਾਂਝ ਹੁੰਦੀ ਆ।
ਪੁੱਤਾਂ ਨਾਲ ਨਹੀਂ ਹੁੰਦੀ?
ਮੰਮਾ ਸੜਦਾ ਜੇ, ਆਪਣਾ ਵੇਖ ਕੇ ਸੜਦਾ ਜੇ।
ਉਹ ਜਾਣ ਜਦ ਤੂੰ ਵੀ ਸਾਡੇ ਵੱਲ ਵੇਖ ਕੇ ਏਦਾਂ ਹੀ ਕਰਦੀ ਹੁੰਦੀ ਕਿ ਮੇਰੇ ਨਾਲ ਹੀ ਜ਼ਿਆਦਾ ਕਰਦੇ ਮੰਮਾ।
ਪੁੱਤ, ਮਾਵਾਂ ਮਾਵਾਂ ਵਾਸਤੇ ਨਾ ਧੀਆਂ ਪੁੱਤ ਦੋਵੇਂ ਬਰਾਬਰ ਦੇ ਹੁੰਦੇ ਆ। ਮਾਵਾਂ ਵਾਸਤੇ ਦੋਵਾਂ ਬੱਚਿਆਂ ਨੂੰ ਮਾਵਾਂ ਪਿਆਰ ਇੱਕੋ ਜਿਹਾ ਹੀ ਕਰਦੀਆਂ ਵਾ, ਠੀਕ ਆ?
ਨਹੀਂ ਮੰਮਾ। ਨਹੀਂ ਮੰਮਾ, ਮੇਰੇ ਨਾਲ ਹੀ ਜ਼ਿਆਦਾ ਕਰਦੇ ਆ।
ਕੋਈ ਨੀ, ਫਿਰ ਦੁਕਾਨਾਂ ਤੋਂ ਚੀਜ਼ੀ ਮੈਂ ਹੋ ਲਿਆ ਕੇ ਦੇਣੀ ਆ।
ਤੇ ਜਦੋਂ ਮੈਂ ਮੈਗੀ ਬਣਾਉਣੀ ਹੁੰਦੀ ਤੇ ਵੀ ਕਹਿਣਾ ਨਾ, ਦੀਦੀ ਦੋ ਚਮਚੇ ਦੇ ਦੇ, ਹਾਂ ਪਲੀਜ਼ ਦੋ ਚਮਚੇ ਦੇ ਦੇ।
ਉਹ ਮੈਂ ਮੈਗੀ ਛੱਡਤੀ ਹੁਣ।
ਤੇ ਮੈਂ ਵੀ ਚੀਜ਼ੀ ਖਾਣੀ ਛੱਡਤੀ ਹੁਣ।
ਤੇ ਕੋਈ ਨਹੀਂ, ਫਿਰ ਹੋਮਵਰਕ ਦੀ ਤਾਂ ਫੋਟੋ ਸਟੇਟ ਮੈਂ ਹੋ ਕਰਾ ਕੇ ਲਿਆਉਣੀ ਪੈਣੀ ਮੈਨੂੰ ਵੀ।
ਤੇ ਕੋਈ ਨਹੀਂ, ਮੈਂ ਪਾਪਾ ਨੂੰ ਕਹਿ ਕੇ ਕਰਵਾ ਲੂੰਗੀ।
ਵੇ ਬੱਸ ਕਰੋ ਤੁਸੀਂ, ਕੀ ਦਫਾਣੇ ਔਰ ਨਿੱਕੀ ਨਿੱਕੀ ਗੱਲ ਤੇ ਲੜਦੇ ਰਹਿੰਦੇ ਜੋ। ਤੁਹਾਡੀ ਤੇ ਲੜਾਈ ਨਹੀਂ ਖਤਮ ਹੁੰਦੀ। ਦੋ ਭੈਣ ਭਰਾ ਜੋ, ਤੁਹਾਡੀ ਨਿੱਕੀ ਨਿੱਕੀ ਗੱਲ ਨੋਕ ਚੋਕ ਲੜਾਈ ਤੁਹਾਡੀ ਰਹਿੰਦੀ ਰਹਿੰਦੀ, ਚੂਹ ਚਾਰ ਗੂ ਲੜਦੇ ਤੁਸੀਂ। ਕੀ ਲੋਕੀ ਮੈਂ ਨਹੀਂ ਪਿੱਛੇ ਚਾਰ ਚਾਰ ਪੰਜ ਪੰਜ ਭੈਣ ਭਰਾ ਹੁੰਦੇ ਸੀ, ਉਹ ਨਹੀਂ ਲੜਦੇ। ਹੁਣ ਤੁਸੀਂ ਆ ਦੋ ਹੀ ਜੋਣਾ ਤੇ ਦੋ ਹੀ ਚੀ ਚੀ ਬੈ ਬੈ ਕਰਦੇ ਰਹਿੰਦੇ ਜੋ। ਪਤਾ ਨਹੀਂ ਕੀ ਇਹੋ ਜਿਹੀਆਂ ਲੜਾਈਆਂ ਹੋ ਗਈਆਂ, ਦੋ ਭੈਣ ਭਰਾ ਨਹੀਂ ਸਮਾਉਂਦੇ ਹੁਣ।
ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਗਏ ਜੀ?
ਹਾਂ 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 ਆ ਲਿਆ।
ਪਾਣੀ ਲਿਆ।
ਕੀ ਪੜਨ ਦੇ?
ਇਹ ਅਸੀਂ ਕਾਲ।
ਇਹ ਮੈਨੂੰ ਟੈਸਟ ਮਿਲਿਆ ਸੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪਾਪਾ ਇਹ ਇਹ ਵੇਲੇ ਮੈਨੂੰ ਕੀ ਕਹਿੰਦਾ ਜੇ, ਕਹਿੰਦਾ ਮੇਰੇ ਬਿਨਾ ਕਾਹੇ ਜੋਗੀ ਨੀ, ਮੇਰੇ ਬਿਨਾ ਤੇਰਾ ਕੋਈ ਕੰਮ ਨਹੀਂ ਹੋ ਸਕਦਾ।
ਕਾਹਦਾ ਵਾ? ਕੀ ਕਹਿੰਦਾ? ਕਿਉਂ ਖੋਟੇ ਆ ਗਿਆ ਕੁੜੀ ਵਾਲੇ ਏਦਾਂ ਕਹੀਦਾ?
ਨਹੀਂ ਪਾਪਾ, ਨਹੀਂ ਪਾਪਾ, ਮੈਂ ਨਹੀਂ ਏਦਾਂ ਕਿਹਾ।
ਤੇਰੇ ਕਹਿਣ ਦਾ ਮਤਲਬ ਇਹੀ ਸੀ।
ਅੱਛਾ, ਕਿਉਂ ਉਹ ਕਾਹੇ ਜੋਗੀ ਕਿਉਂ ਨਹੀਂ?
ਹਾਂਜੀ।
ਨਹੀਂ ਪਾਪਾ, ਮੈਂ ਨਹੀਂ ਕੋ ਕਿਹਾ।
ਕਹਿੰਦਾ ਮੈਂ ਹੀ ਦੁਕਾਨ ਤੇ ਜਾਣਾ, ਫੇਰ ਹੀ ਤੈਨੂੰ ਚੀਜ਼ ਲਿਆ ਕੇ ਦਿੰਨਾ ਵਾ।
ਅੱਛਾ,
ਹਾਂਜੀ।
ਕੋਈ ਨਹੀਂ, ਕੋਈ ਨਹੀਂ ਗੁਰਲੀਨ, ਇਦਾਂ ਦਾ ਹੀ ਨਾ ਇੱਕ ਖੋਤਾ ਆ, ਪੜ੍ਹ ਲਿਖ ਕੇ ਤੇ ਕੋਈ ਪਾਇਲਟ ਬਣ ਜਾਂਦਾ। ਜਿਸ ਤਰ੍ਹਾਂ ਆਪਣੇ ਇਹ ਹੋਵੇ, ਜਿਸ ਤਰ੍ਹਾਂ ਪੜ੍ਹ ਲਿਖ ਕੇ ਤੇ ਉਹ ਪਾਇਲਟ ਬਣ ਜਾਂਦਾ ਵਾ।
ਹਾਂਜੀ। ਹਾਂਜੀ। ਹੂੰ ਹੂੰ ਹੂੰ। ਹਾਂਜੀ।
ਤੇ ਉਹ ਨਾ ਜੇ ਆਪ ਤੇ ਟ੍ਰੇਨਿੰਗ ਕਰ ਰਿਹਾ ਹੁੰਦਾ ਤੇ ਘਰ ਦੱਸ ਦਿੰਦਾ, ਕਹਿੰਦਾ ਵੀ ਮੈਂ ਪਾਇਲਟ ਬਣ ਗਿਆ।
ਹਾਂਜੀ। ਹਾਂਜੀ।
ਤੇ ਉਹਦੇ ਮਾਂ ਪਿਓ ਬੜੀ ਖੁਸ਼ੀ ਮਨਾਉਂਦੇ ਆ, ਘਰ ਘਰ ਲੱਡੂ ਵੰਡਦੇ ਆ।
ਹੂੰ ਹੂੰ। ਹਾਂਜੀ।
ਤੇ ਮਤਲਬ ਉਸ ਪਿੰਡ ਚੋਂ ਉਹ ਪਹਿਲਾ ਪਾਇਲਟ ਬਣਿਆ ਹੁੰਦਾ ਤੇ ਪਿੰਡ ਵਾਲੇ ਵੀ ਬੜੀ ਖੁਸ਼ੀ ਮਨਾਉਂਦੇ ਆ।
ਹਾਂਜੀ। ਹਾਂਜੀ।
ਠੀਕ ਆ, ਤੇ ਥੋੜੇ ਦਿਨਾਂ ਬਾਅਦ ਉਹ ਆਪ ਆ ਜਾਂਦਾ।
ਹਾਂਜੀ।
ਥੋੜੇ ਦਿਨਾਂ ਬਾਅਦ ਜਦੋਂ ਆਪ ਆ ਜਾਂਦਾ ਨਾ, ਤੇ ਉਹ ਉਹਨਾਂ ਦੇ ਘਰ ਦੇ ਕਹਿੰਦੇ ਵੀ ਚਲੋ ਆਪਾਂ ਕਿਤੇ ਨਾ ਆਪਾਂ ਗੁਰੂ ਘਰ ਚਲੀਏ, ਤੇ ਉਹ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਚਲੇ ਜਾਂਦੇ ਆ।
ਹਾਂਜੀ। ਹਾਂਜੀ।
ਜਦੋਂ ਰਸਤੇ ਵਿੱਚ ਜਾ ਰਹੇ ਹੁੰਦੇ ਨਾ, ਤੇ ਲਾਲ ਲਾਈਟ ਹੋ ਜਾਂਦੀ ਆ।
ਹਾਂਜੀ।
ਉਹ ਗੱਡੀ ਰੋਕਦੇ ਆ ਤੇ ਉਹਨਾਂ ਕੋਲ ਇੱਕ ਮੁੰਡਾ ਆ ਜਾਂਦਾ ਮੰਗਣ ਵਾਲਾ, ਮਤਲਬ ਉਹ ਵੀ ਜਵਾਨ ਹੁੰਦਾ, ਤੇ ਉਹਦੀ ਮਾਂ ਨਾ ਉਹਦੇ ਵੱਲ ਵੇਖ ਕੇ ਵਿਚਾਰਾ ਵੀ ਇਹ ਵੇਖ ਵੀ ਕਿੰਨਾ ਸੋਹਣਾ ਮੁੰਡਾ ਵਾ ਤੇ ਮੰਗ ਰਿਹਾ, ਤੇ ਬੜੀ ਦਰਦ ਭਰੀ ਨਿਗਾਹ ਜੀ ਨਾਲ ਵੇਂਹਦੀ ਆ।
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ।
ਤੇ ਉਹਨੂੰ ਸੌ ਰੁਪਈਆ ਦਿੰਦੀ ਆ। ਤੇ ਪਾਇਲਟ ਵੀ ਜਿਹੜਾ ਮੁੰਡਾ ਹੁੰਦਾ ਉਹ ਵੀ ਵੇਖ ਰਿਹਾ ਹੁੰਦਾ ਵੀ ਮੇਰੀ ਮਾਂ ਵੇਖ ਕਿੱਦਾਂ ਇਹਦੇ ਵੱਲ ਵੀ ਤਰਸਿਆਂ ਜਿਹਾ ਨੂੰ ਵੇਂਹਦੀ ਆ ਤੇ ਤਰਸ ਜਿਹਾ ਕਰ ਰਹੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਕਹਿੰਦਾ ਵੀ ਮੈਂ ਵੀ ਮੈਂ ਵੀ ਆਪਣਾ ਆਪ ਦਿਖਾਵਾਂ ਕੁਝ।
ਹਾਂਜੀ।
ਤੇ ਉਹ ਉਹਨੂੰ ਨਾ ਆਪਣੇ ਸਾਰਾ ਪਰਿਵਾਰ ਬੈਠਾ ਹੁੰਦਾ ਤੇ ਆਪਣੀ ਮਾਂ ਨੂੰ ਕਹਿੰਦਾ, ਮੰਮਾ ਜੀ ਜੇ ਤੁਹਾਡਾ ਮੁੰਡਾ ਇਹ ਹੁੰਦਾ।
ਹੂੰ ਹੂੰ। ਹਾਂਜੀ।
ਤੇ ਉਹਦੀ ਮਾਂ ਕਹਿੰਦੀ ਵੀ ਪੁੱਤ ਕੌਣ?
ਹੂੰ।
ਕਹਿੰਦਾ ਆਹ ਜਿਹੜਾ ਮੰਗਣ ਆਇਆ ਸੀ ਮੁੰਡਾ।
ਹਾਂਜੀ।
ਤੇ ਉਹਦੀ ਮਾਂ ਕਹਿੰਦੀ, ਪੁੱਤ ਫੇਰ ਕੀ ਆ ਜੇ ਇਹ ਹੁੰਦਾ?
ਹੂੰ ਹੂੰ।
ਤੇ ਉਹ ਕਹਿੰਦਾ, ਨਹੀਂ ਮੈਂ ਤਾਂ ਉੱਦਾਂ ਕਹਿ ਰਿਹਾ ਵੀ ਤੁਹਾਨੂੰ ਫਿਰ ਪਾਇਲਟ ਦੀ ਮਾਂ ਮਾਂ ਪਿਓ ਕਿੰਨੇ ਕਹਿਣਾ ਸੀ, ਵੀ ਉਹ ਤੇ ਵਿਚਾਰਾ ਆਪ ਮੰਗ ਰਿਹਾ।
ਹਾਂਜੀ। ਸਹੀ ਗੱਲ ਹੈ।
ਤੇ ਉਹਦੀ ਮਾਂ ਪਤਾ ਕੀ ਕਹਿੰਦੀ?
ਹਾਂਜੀ।
ਕਹਿੰਦੀ, ਪੁੱਤ ਫਿਰ ਪਾਇਲਟ ਤੂੰ ਨਹੀਂ ਸੀ ਹੋਣਾ, ਪਾਇਲਟ ਉਹਨੇ ਹੋਣਾ ਸੀ।
ਹਾਂਜੀ। ਸਹੀ ਗੱਲ ਹੈ।
ਕਿਉਂਕਿ ਅੱਜ ਅਸੀਂ ਮਤਲਬ ਜਿਹੜਾ ਜਾਣਾ ਨਾ ਹਰਿਮੰਦਰ ਸਾਹਿਬ, ਇਹ ਪਰਮਾਤਮਾ ਨੇ ਹੀ ਨਿਰਧਾਰਤ ਕੀਤਾ ਵੀ ਤੁਹਾਂ ਇਸ ਦਿਨ ਆਪਣੇ ਪਾਇਲਟ ਪੁੱਤ ਦੇ ਨਾਲ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ ਆ।
ਹੂੰ ਹੂੰ। ਹਾਂਜੀ।
ਮਤਲਬ ਇਹ ਪਰਮਾਤਮਾ ਮੇਲ ਜੋਲ ਕਰਾਉਂਦਾ ਵਾ, ਕੋਈ ਕਿਸੇ ਲਈ ਨਹੀਂ ਆਉਂਦਾ ਆ, ਠੀਕ ਆ।
ਸਹੀ ਗੱਲ ਹੈ।
ਜੇ ਆਪਾਂ ਇੱਕ ਦੂਜੇ ਦੇ ਕੰਮ ਕਰ ਰਹੇ ਆ ਨਾ, ਤੇ ਆਪਾਂ ਨੂੰ ਉਹਨੇ ਪਰਮਾਤਮਾ ਨੇ ਘੱਲਿਆ, ਠੀਕ।
ਹਾਂਜੀ। ਹਾਂਜੀ।
ਹੁਣ ਮੈਂ ਸਵੇਰ ਦਾ ਗਿਆ, ਜੋ ਵੀ ਕੰਮਕਾਰ ਕਰਕੇ ਜੇ ਮੈਂ ਕਹਾਂ ਵੀ ਮੈਂ ਨਾ ਲਿਆਉਂਦਾ ਤੇ ਤੁਹਾਂ ਕਿੱਥੋਂ ਖਾਣਾ ਸੀ?
ਹਾਂਜੀ। ਸਹੀ ਗੱਲ।
ਤਾਂ ਹੀ ਆਪਣੇ ਕਰਮ ਖਾਣੇ ਹੀ ਖਾਣੇ ਆ, ਉਹ ਉਹ ਮਿਲਣਾ ਹੀ ਮਿਲਣਾ
ਜੋ ਕਰਮਾਂ 'ਚ ਹੈਗਾ ਉਹ ਮਿਲਣਾ ਹੀ ਮਿਲਣਾ ਵਾ।
ਮਿਲਣਾ ਹੀ ਮਿਲਣਾ
ਵਾ,
ਹਾਂਜੀ।
ਵਾ।
ਠੀਕ ਆ। ਤੇ ਇਹੋ ਜਿਹੇ ਝੁੱਡੂਆਂ ਜਿਹਿਆਂ ਦੀ ਉਹ ਗੱਲ ਨਹੀਂ ਦਿਲ ਤੇ ਲਾਈ ਦਿੰਦੀ, ਕੋਈ
ਹਾਂਜੀ।
ਹੂੰ
ਨਹੀਂ। ਸਾਰੇ ਆਪ ਉਹਨੇ ਹੱਥ ਪੈਰ ਸਾਰਾ ਕੁਝ ਤਾਂ ਹੀ ਦਿੱਤਾ, ਦਿਮਾਗ ਬੁੱਧੀ ਦਿੱਤੀ, ਇਹਨੂੰ ਵਰਤੋ, ਕ ਹਾਂ ਕੰਮ ਕਾਰ ਕਰੋ।
ਹੂੰ ਜੋ ਕਰਮਾਂ ਚੋਂ ਖਾਣਾ ਹੀ ਖਾਣਾ ਵਾ।
ਤੇ
ਹਾਂਜੀ।
ਹੂੰ
ਉਹਨੇ ਵੀ ਕਿੰਨਾ ਵਧੀਆ ਜਵਾਬ ਦਿੱਤਾ ਵੀ ਪੁੱਤ ਸਾਨੂੰ ਸਾਡੇ ਮੁੰਡੇ ਨੇ ਪਾਇਲਟ ਬਣਨਾ ਹੀ ਬਣਨਾ ਹੈ,
ਹਾਂਜੀ।
ਹੂੰ
ਭਾਵੇਂ ਉਹ ਜਾਂ ਮੰਗਣ ਵਾਲਾ ਮੁੰਡਾ ਹੁੰਦਾ ਤੇ ਹੋ ਸਕਦਾ ਤੂੰ ਮੰਗਦਾ ਹੁੰਦਾ ਫਿਰ,
ਸਹੀ ਗੱਲ।
ਹੂੰ
ਠੀਕ ਆ। ਮਤਲਬ ਉਹਨੇ ਜਿਹੜਾ ਮੇਲ ਜੋਲ ਆ ਉਹ ਕਰਕੇ ਘੱਲਿਆ। ਜੇ ਆਪਾਂ ਹੁਣ ਚਾਰੇ ਬੈਠੇ ਆ ਨਾ, ਤੇ ਉਹ ਪਰਮਾਤਮਾ ਦੀ ਰਜ਼ਾ ਆ
ਹਾਂਜੀ।
ਹੂੰ
ਤਾਂ ਬੈਠੇ ਆ, ਉਸ ਤਰ੍ਹਾਂ ਨਹੀਂ ਕੋਈ ਨਹੀਂ ਬਹਿੰਦਾ ਕਿਸੇ ਕੋਲ, ਹੈ ਕਿ ਨਹੀਂ?
ਸਹੀ ਗੱਲ। ਹਾਂਜੀ।
ਹੁਣ ਜਦੋਂ ਦੂਸਰਾ ਕੋਈ ਵੀ ਬੱਚਾ ਆ ਜੇ ਜਾਂ ਕੋਈ ਵੀ ਆ ਜੇ, ਹਾਂ ਤਾਈ ਚਾਚੀ ਕੋਈ ਵੀ ਆ ਜੇ, ਤੇ ਉਹਨੇ ਥੋੜ੍ਹੇ ਚਿਰ ਬਾਅਦ ਕਹਿਣਾ ਨਹੀਂ ਮੈਂ ਜਾਵਾਂ ਆਪਣੇ ਘਰ,
ਹੂੰ
ਹਾਂਜੀ।
ਉਹਦਾ ਆਪਣੇ ਪਰਿਵਾਰ 'ਚ ਜਾ ਕੇ ਜੀ ਮਤਲਬ ਲੱਗਦਾ ਹੈ ਕਿ ਨਹੀਂ?
ਲੱਗਦਾ ਵਾ।
ਇਹ ਇਸੇ ਤਰ੍ਹਾਂ ਹੀ ਆ ਦੁਨੀਆਂਦਾਰੀ, ਕੋਈ ਨਹੀਂ ਇਹੋ ਜਿਹੇ ਝੁੱਡੂਆਂ ਜਿਹਿਆਂ ਦੀ ਚਿੰਤਾ ਨਹੀਂ ਕਰੀ ਦਿੰਦੀ।
ਹਾਂਜੀ।
ਹੂੰ ਜੋ ਰੱਬ ਨੇ ਤਰੱਕੀ ਦੇਣੀ ਉਦਾਂ ਹੀ ਦੇ ਦੇਣੀ ਹੈ।
ਹਾਂ, ਤੇ ਕੋਈ ਗੱਲ ਨਹੀਂ ਆ।
ਹਾਂਜੀ।
ਹੂੰ।
ਤੇ ਕਾਹੇ ਜੋਗੀ ਕਿਉਂ ਨਹੀਂ, ਕੀ ਕਹਿੰਦਾ ਏ?
ਕਹਿੰਦਾ ਮੇਰੇ ਬਿਨਾਂ ਕਾਹੇ ਜੋਗੀ ਨਹੀਂ, ਮੈਂ ਫੋਟੋ ਸਟੇਟ ਵੀ ਨਹੀਂ ਕਰਾ ਕੇ ਲਿਆ ਕੇ ਦੇਣੇ ਤੇਰੇ ਹੋਮਵਰਕ ਦੀ, ਨਾ ਮੈਂ ਦੁਕਾਨ ਤੇ ਜਾਇਆ ਕਰਨਾ ਵਾ।
ਅੱਛਾ, ਤੇ ਤੇਰੇ ਕੰਮ ਕਿੰਨੇ ਕਰਿਆ ਕਰਨੇ? ਜਿਹੜੀ ਵਰਦੀ ਪ੍ਰੈਸ ਉਹ ਕਰਕੇ ਦਿੰਦੀ, ਉਹ ਕਿੰਨੇ ਕਰਨੀ?
ਨਹੀਂ, ਮੈਂ ਓਦਾਂ ਕਹਿਣ ਡਿਆ ਸੀ ਇਹਨੂੰ।
ਵੀ ਇਹ ਉਦਾਂ ਤੁਸੀਂ ਮੈਨੂੰ ਪਤਾ ਲੜਦੇ ਰਹਿੰਦੇ ਜੇ। ਚੱਲ ਕੋਈ ਨਹੀਂ, ਨਿੱਕੇ ਪਿਆਰ ਨਾਲ ਰਿਹਾ ਕਰੋ।
ਹਾਂਜੀ ਹਾਂਜੀ।
ਕੁੜੀ ਆ, ਮੁੜ ਕੇ ਤੇਰੇ ਵਰਗੇ ਨੇ ਕਹਿਣਾ ਮੈਂ ਲੋਹੜੀ ਲੈ ਕੇ ਜਾਣਾ, ਉਹਨੇ ਕਹਿਣਾ ਮੈਂ ਰੱਖੜੀ ਬੰਨਣ ਆਉਣਾ।
ਹੂੰ, ਮੁੜ ਕੇ ਭੈਣ ਭਰਾਵਾਂ ਬਗੈਰ ਮੁੜ ਕੇ ਜੀਅ ਨੀ ਲੱਗਦਾ।
ਆਹੋ, ਮੁੜ ਕੇ ਤੁਹਾਡੇ ਵਰਗੇ ਮੁੜ ਮੁੜ ਫੋਨ।
ਹੂੰ।
ਕੁੜੀਆਂ ਇਸ ਤੇ ਭਾਵੇਂ ਆਪਣੇ ਸਹੁਰੇ ਵੀ ਚੱਲ ਜਾਣ ਨਾ, ਤਾਂ ਵੀ ਚਿੰਤਾ ਕਰਦੀਆਂ ਵਾ।
ਫਿਰ ਵੀ ਫਿਕਰ ਕਰਦੀਆਂ ਭੈਣਾਂ ਦੀ, ਭੈਣ ਭਰਾਵਾਂ ਦੀ।
ਆਹੋ, ਠੀਕ ਆ, ਭਰਾ ਭਾਵੇਂ ਫੋਨ ਕਰੇ ਤੇ ਭਾਵੇਂ ਨਾ ਕਰੇ,
ਹੂੰ।
ਸਮਝਦਾ ਕਿ ਨਹੀਂ?
ਹਾਂਜੀ ਹਾਂਜੀ।
ਏਦਾਂ ਨਹੀਂ ਕਹੀਦਾ ਹੁੰਦਾ, ਤੂੰ ਮੇਰੇ ਕਾਹੇ ਜੋਗੇ ਨਹੀਂ, ਤੂੰ ਮੇਰੇ ਬਿਨਾਂ ਕਾਹੇ ਜੋਗੇ ਨਹੀਂ। ਪਰਮਾਤਮਾ ਨੇ ਸਾਰਾ ਕੁਝ ਦੇ ਕੇ ਭੇਜਿਆ, ਹੱਥ ਪੈਰ, ਕੰਮ ਕਰੋ, ਕਾਰ ਕਰੋ, ਖਾਓ ਪੀਓ, ਠੀਕ ਆ।
ਹਾਂਜੀ।
ਠੀਕ।
ਉਹ ਤਾਂ ਹੀ ਉਹਨੇ ਨਹੀਂ ਛੱਡਿਆ, ਕਿਸੇ ਤੇ ਡਿਪੈਂਡ ਛੱਡਿਆ ਹੀ ਨਹੀਂ। ਇਹ ਤੇ ਆਪਾਂ ਉਹ ਢੀਠ ਬੰਦੇ ਕਈ ਹੋ ਜਾਂਦੇ ਆ ਵੀ
ਹੂੰ।
ਹੂੰ ਹੂੰ।
ਮੈਂ ਉਹ ਨਾ ਹੋਵੇ ਤੇ ਮੇਰਾ ਖਰੀ ਕੰਮ ਨਹੀਂ ਹੋਣਾ। ਠੀਕ ਹੈ।
ਹਾਂਜੀ।
ਚਲੋ ਫਿਰ ਮੈਂ ਰੋਟੀ ਰੋਟੀ ਪਕਾਵਾਂ।
ਆਹੋ, ਚੱਲ ਮੈਂ ਵੀ ਆ ਨਹਾ ਨੂੰ ਲਵਾਂ ਇਸ ਤਰ੍ਹਾਂ, ਤੇ ਤੁਸੀਂ ਪੜ੍ਹ ਲਓ, ਤੇ ਤੂੰ ਵਰਦੀ ਨਹੀਂ ਲਾਉਂਦਾ?
ਲਾਉਣ ਲੱਗਾ, ਦੋ ਮਿੰਟ ਲਾਉਣ
ਇਹ ਆਉਂਦੇ ਸਕੂਲੋਂ ਵਰਦੀ ਲਾਈ ਦੀ ਹੁੰਦੀ ਏ। ਚਲੋ।
ਲਾਉਣ।